ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ RED JHAAZ PATIALA ਤੇ। ਦੇਖ ਸਕਦੇ ਹੋ ਬਾਈ ਜੀ, ਅੱਜ ਆਪਣੇ ਕੋਲ ਪੰਜ ਟਰਾਲੇ ਤਿਆਰ ਖੜੇ ਆ। ਇਹਨਾਂ 'ਚ ਦੋ ਟਰਾਲੇ ਆਰਡਰ ਦੇ ਆ ਤੇ ਤਿੰਨ ਆਪਣੇ ਤਿਆਰ ਖੜੇ ਆ। ਚੌਦਾਂ ਸੱਤ ਕੱਲ੍ਹ ਭੇਜਿਆ ਆ। ਇਹ ਗਿਆਰਾਂ ਸਾਢੇ ਛੇ ਬਾਈ ਜੀ, ਸਵਾ ਦੋ ਫੁੱਟ ਵਾਢੀ, ਤਿੰਨ ਫੁੱਟ ਵਿੱਡ, ਪੂਰਾ ਮੋਡੀਫਿਕੇਸ਼ਨ ਅਜੇ ਤੇ ਬੇਲਚੇ ਲੱਗਣੇ, ਲਾਈਟਿੰਗ ਹੋ ਗਈ, ਮਿਲਟਰੀ ਕੇਨ, ਅੱਗ ਬੁਝਾਉਣ ਵਾਲਾ, ਬਹੁਤ ਕੁਝ ਲੱਗਣਾ। ਇਹ ਫੁੱਲ ਮੋਡੀਫਾਈਡ ਟਰਾਲਾ ਇਹ। ਇਹ ਸਾਬੇ ਤਲਵੰਡੀ ਸਾਈਡ ਪਿੰਡ ਆ ਬਾਈਆਂ ਤਾਂ ਉਹਨਾਂ ਨੇ ਆਰਡਰ ਤੇ ਬਣਵਾਇਆ, ਅਠਾਸੀ ਰੁਪਏ ਕਿਲੋ ਤੋਲ ਕੇ। ਬਾਕੀ ਅਸੈਸਰੀ ਦਾ ਖਰਚਾ ਬਾਈ ਜੀ ਬਾਹਰ ਆਉਂਦਾ, ਜਿਵੇਂ ਕਿ ਲਾਈਟਾਂ, ਰੰਗ ਪੇਂਟ, ਜੈਕ ਵਿੱਚ ਆਉਂਦਾ, ਜੈਕ, ਰੰਗ, ਰਿਮ ਵਿੱਚ ਆਉਂਦੇ ਨੇਗੇ। ਤੇ ਬਾਕੀ ਜਿਵੇਂ ਸਟਿੱਕਰ ਹੋ ਗਏ, ਜਾਲੀ ਹੋ ਗਈ, ਜੋ ਵੀ ਲਾਈਟਿੰਗ ਦਾ ਕੰਮ, ਕੋਈ ਅਸੈਸਰੀ ਲਵਾਉਂਗੇ, ਵਜਨ ਤੋਂ ਬਾਹਰ ਹੁੰਦੀ ਆ। ਇਹ ਗਿਆਰਾਂ ਸਾਢੇ ਛੇ ਬਾਈ ਜੀ ਬਣੀ ਆ ਪੱਚੀ ਕੁਇੰਟਲ ਦੀ, ਚੌਵੀ ਪਚਾਸੀ ਵਜਨ ਇਹ 'ਚ। ਤੇ ਇਹ ਬਾਰਾਂ ਸਾਢੇ ਛੇ ਬਾਈ ਜੀ ਆਪਣੇ ਕੋਲ ਖੜੀ ਇੱਕੀ ਕੁਇੰਟਲ ਦੀ, ਦੋ ਫੁੱਟ ਵਾਢੀ, ਢਾਈ ਫੁੱਟ ਵਿੱਡ, ਲੇਜ਼ਰ ਕਟਿੰਗ ਵਾਲਾ ਵਿੱਡ ਆ, ਡਬਲ ਟਾਇਰ, ਦਸ ਨਟੀ ਅਬ, ਪੱਚੀ ਟਨ ਦਾ ਜੈਕ ਲੱਗਿਆ ਹੋਇਆ, ਸਿਰਫ ਇੱਕ ਲੱਖ ਅੱਸੀ ਹਜ਼ਾਰ ਦੀ। ਬਾਕੀ ਮੌਕੇ ਤੇ ਮਾਣ ਤਾਣ ਵੀ ਕਰ ਦਾਂਗੇ ਜਿਹੜਾ ਵੀਰ ਆਊਗਾ ਫੋਨ ਕਰਕੇ। ਇਹ ਵੀ ਬਾਰਾਂ ਸਾਢੇ ਛੇ ਖੜੀ ਹੈ ਜੀ, ਇੱਕ ਲੱਖ ਅੱਸੀ ਹਜ਼ਾਰ ਦੀ, ਦੋ ਫੁੱਟ ਵਾਢੀ, ਢਾਈ ਫੁੱਟ ਵਿੱਡ, ਇਹ 'ਚ ਵੀ ਇੱਕੀ ਕੁਇੰਟਲ ਵਜਨ ਆ। ਜਹਾਜ਼ੀ ਫਰਸ਼ ਪਾ ਰਹੇ ਆ ਬਾਈ ਜੀ ਆਪਾਂ ਸਾਰੀਆਂ 'ਚ। ਚੈੱਕ ਕਰ ਸਕਦੇ ਹੋ ਟਰਾਲੇ ਦੀ ਲੁੱਕ। ਬਾਕੀ ਕੋਈ ਵੀ ਮੋਡੀਫਿਕੇਸ਼ਨ, ਜਿਹੜੀ ਵੀ ਫੋਟੋ ਦਿਖਾਉਂਗੇ, ਆਪਾਂ ਉਹਦੇ ਨਾਲ ਦਾ ਪੀਸ ਤਿਆਰ ਕਰ ਦਾਂਗੇ। ਨੰਬਰਦਾਰ ਐਗਰੀ ਵਰਕ ਸਮਾਣਾ, ਜ਼ਿਲ੍ਹਾ ਪਟਿਆਲਾ, ਸ਼ਹਿਰ ਸਮਾਣਾ, ਪਿੰਡ ਰਾਜਗੜ੍ਹ ਸੌਂਦੇ ਵਾਲਾ। ਤੇ ਇੱਧਰ ਬਾਰਾਂ ਸਾਢੇ ਛੇ ਖੜੀ ਹੈ ਬਾਈ ਜੀ, ਅਠਾਰਾਂ ਕੁਇੰਟਲ ਦੀ, ਸਿਰਫ ਇੱਕ ਲੱਖ ਤਰਵੰਜਾ ਹਜ਼ਾਰ ਦੀ, ਦੋ ਫੁੱਟ ਵਾਢੀ, ਢਾਈ ਫੁੱਟ ਵਿੱਡ, ਸਾਢੇ ਤਿੰਨ ਇੰਚੀ ਐਕਸਲ, ਪੱਚੀ ਟਨ ਦਾ ਜੈਕ, ਅੱਠ ਇੰਚੀ ਚਾਸੀ ਟਾਟਾ ਸੇਲ ਦੀ। ਇਹ ਬਾਰਾਂ ਸਾਢੇ ਛੇ ਤਿਆਰ ਹੋਈ ਹੈ ਬਾਈ ਜੀ। ਇਹ ਚੱਠਾ ਨੂੰ ਨੇੜਾ ਜਾਣੀ ਹੈ ਲਹਿਰੇ ਗਾਗੇ ਕੋਲ। ਇਹ ਵੀ ਆਪਣੀ ਅਠਾਸੀ ਰੁਪਏ ਕਿਲੋ ਤੋਲ ਕੇ ਹੋਈ ਹੈ। ਇਹ ਦੋ ਲੱਖ ਪੰਜ ਹਜ਼ਾਰ ਦੇ ਆਸ-ਪਾਸ ਪਊਗੀ ਟਰਾਲੀ। ਡਬਲ ਟਾਇਰ, ਦੋ ਫੁੱਟ ਵਾਢੀ, ਢਾਈ ਫੁੱਟ ਵਿੱਡ, ਉੱਤੇ ਤਰਪਾਲ ਵਾਲਾ ਪੈਪ, ਪਿੱਛੇ ਫਲੈਕਸ ਵੀ ਲੱਗੀ ਹੋਈ ਆ ਇਹਦੇ। ਬਾਕੀ ਬੇਲਚੇ, ਲਾਈਟਿੰਗ, ਵੀਲ ਕੱਪ, ਇਹ ਸਾਰਾ ਕੁਝ ਲੱਗਣਾ ਆ, ਲਾਈਟਿੰਗ ਹੋ ਗਈ। ਤੇ ਬਾਕੀ ਕਿਸੇ ਵੀ ਵੀਰ ਨੇ ਕੋਈ ਵੀ ਟਰਾਲਾ ਤਿਆਰ ਕਰਵਾਉਣਾ, ਕੋਈ ਵੀ ਸਾਈਜ਼, ਆਪਾਂ ਸਾਰੇ ਤਿਆਰ ਕਰ ਦਾਂਗੇ। ਬਾਕੀ ਆਪਣੇ ਟਰਾਲੇ ਦੀ ਲੁੱਕ ਚੈੱਕ ਕਰ ਲਓ, ਫੁੱਲ ਮੋਡੀਫਿਕੇਸ਼ਨ ਹੁੰਦੇ ਆ ਟਰਾਲੇ ਆਪਣੇ।